ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਸਿੱਧੂ ਮੂਸੇਵਾਲੇ ਦਾ ਸਭ ਤੋਂ ਮਨਪਸੰਦ ਗੀਤ, ਜਿਹੜਾ ਸਿੱਧੂ ਮੂਸੇਵਾਲੇ ਦੀ ਜ਼ਿੰਦਗੀ ਦੇ ਵੀ ਬਹੁਤ ਜ਼ਿਆਦਾ ਨੇੜੇ ਸੀ। ਸਿੱਧੂ ਮੂਸੇਵਾਲੇ ਨੂੰ ਇਹ ਗੀਤ ਕਿਉਂ ਪਸੰਦ ਸੀ, ਇਹ ਤੁਹਾਨੂੰ ਬਾਅਦ 'ਚ ਦੱਸਾਂਗੇ। ਪਹਿਲਾਂ ਤੁਸੀਂ ਇਸ ਗੀਤ ਦੀਆਂ ਦੋ ਲਾਈਨਾਂ ਸੁਣੋ।
ਕੱਲਾ ਜੱਟ ਨੀ ਸਾਂਭਣਾ ਪੈ ਜੱਟੀਏ ਨੀ, ਨਾਲ ਅਸਲੇ ਸਾਂਭਣੇ ਪੈਣੇ ਆ।
ਤੁਸੀਂ ਇਹ ਗੀਤ ਸੁਣ ਲਿਆ। ਇਸ ਗੀਤ ਨੂੰ ਗਾਇਆ ਬਾਈ ਗੁਲਾਬ ਸਿੱਧੂ ਨੇ ਤੇ ਲਿਖਿਆ ਜੰਗ ਢਿੱਲੋਂ ਨੇ। ਇਹ ਗੀਤ ਨੂੰ ਕਿਉਂ ਸਿੱਧੂ ਮੂਸੇਵਾਲਾ ਇੰਨਾ ਪਸੰਦ ਕਰਦਾ ਸੀ, ਇਹ ਤੁਹਾਨੂੰ ਸ਼ਾਇਦ ਪਤਾ ਲੱਗ ਗਿਆ ਹੋਊਗਾ, ਕਿਉਂਕਿ ਸਿੱਧੂ ਮੂਸੇਵਾਲਾ ਬਾਈ ਸੀ ਜਿਹੜਾ, ਉਹ ਅਸਲੇ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਉਹਦੇ ਤੇ ਇੱਕ ਆਰਮਜ਼ ਐਕਟ ਦੇ ਤਹਿਤ ਤੁਹਾਨੂੰ ਪਤਾ ਵੀ ਇੱਕ ਮਾਮਲਾ ਵੀ ਦਰਜ ਹੋਇਆ ਸੀ। ਕੁਝ ਸਮਾਂ ਪਹਿਲਾਂ ਜਦੋਂ ਜੰਗ ਢਿੱਲੋਂ ਸਿੱਧੂ ਮੂਸੇਵਾਲੇ ਬਾਈ ਨੂੰ ਮਿਲਦਾ ਹੈ, ਤਾਂ ਜੰਗ ਢਿੱਲੋਂ ਇੱਕ ਇਹ ਗੀਤ ਦਾ ਜਿਹੜਾ ਜ਼ਿਕਰ ਬਾਈ ਕੋਲੇ ਕਰਦਾ ਹੈ। ਇਸ ਗੀਤ ਦੇ ਜਿਹੜੇ ਬੋਲ ਸੀ, ਸਿੱਧੂ ਮੂਸੇਵਾਲੇ ਬਾਈ ਨੂੰ ਇੱਕ ਇੱਕ ਬੋਲ ਇਸ ਗੀਤ ਦਾ ਉਹਨਾਂ ਨੂੰ ਪਸੰਦ ਆਇਆ। ਤੇ ਜੰਗ ਢਿੱਲੋਂ ਬਾਈ ਨੂੰ ਉਹਨਾਂ ਨੇ ਇੱਕ ਗੱਲ ਕਹੀ ਸੀ ਸਿੱਧੂ ਬਾਈ ਨੇ ਕਿ ਮੇਰੀ ਮੈਰਿਜ ਤੋਂ ਅਗਲੇ ਦਿਨ ਜਦੋਂ ਮੇਰੀ ਵਾਈਫ ਮੇਰੇ ਨਾਲ ਬੈਠੀ ਹੋਊਗੀ, ਤਾਂ ਜੰਗ ਢਿੱਲੋਂ ਤੂੰ ਉਸ ਸਮੇਂ ਤੇ ਇਹ ਗੀਤ ਮੈਨੂੰ ਸੁਣਾਉਣਾ ਹੈ। ਹੋ ਸਕਦਾ ਹੈ ਸਿੱਧੂ ਬਾਈ ਜੇ ਜਿਉਂਦਾ ਹੁੰਦਾ ਤਾਂ ਇਹ ਗੀਤ ਹੁਣ ਵੀ ਗੁਲਾਬ ਸਿੱਧੂ ਬਾਈ ਨੇ ਗਾਇਆ ਹੈ, ਤੇ ਬਾਈ ਸਿੱਧੂ ਮੂਸੇਵਾਲਾ ਹੁੰਦਾ ਤਾਂ ਵੀ ਉਹਨਾਂ ਨੇ ਬਾਈ ਗੁਲਾਬ ਤੋਂ ਹੀ ਗਵਾਉਣਾ ਸੀ ਤੇ ਬਾਈ ਦੇ ਵਿਆਹ ਤੇ ਇਹ ਗੀਤ ਨੇ ਬਹੁਤ ਜ਼ਿਆਦਾ ਵੱਜਣਾ ਸੀ। ਤੇ ਤੁਸੀਂ ਜੇ ਇਸ ਗੀਤ ਨੂੰ ਪੂਰਾ ਸੁਣਨਾ ਹੈ ਤਾਂ YouTube ਤੇ ਗੁਲਾਬ ਸਿੱਧੂ ਮਿਊਜ਼ਿਕ ਖੋਲ੍ਹ ਕੇ ਪੂਰਾ ਸੁਣ ਲਓ ਜੀ। ਤੇ ਜਿੰਨੇ ਵੀ ਤੁਸੀਂ ਸਿੱਧੂ ਮੂਸੇਵਾਲੇ ਬਾਈ ਨੂੰ ਪਿਆਰ ਕਰਦੇ ਹੋ, ਇਸ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਕਮੈਂਟ ਦੇ ਵਿੱਚ ਤੁਸੀਂ ਜਸਟਿਸ ਫਾਰ ਸਿੱਧੂ ਮੂਸੇਵਾਲਾ ਲਿਖ ਕੇ ਅੱਗੇ ਸ਼ੇਅਰ ਕਰ ਦਿਓ।